ਜਦੋਂ ਦਿੱਲੀ ਵਾਲਿਆਂ ਨੇ ਪੰਜਾਬ 'ਚ ਕਾਬਜ ਹੋਣਾ, ਉਹਦੇ ਵਾਸਤੇ ਇਹ ਵੀ ਕਹਿੰਦੇ ਨਾ ਜਿਹੜੇ ਲਾਲਾ ਜੀ ਦੇ ਸਾਥੀ ਕਹਿੰਦੇ ਸਾਮ ਦਾਮ ਦੰਡ ਭੇਦ, ਜੋ ਮਰਨੀ ਕਪਾਵੇ ਕਰਨਾ ਪਵੇ ਜੀ, ਸਰਕਾਰ ਬਣਾਉਣੀ ਹੈ। ਤੇ ਇਹ ਵੀ ਸਾਮ ਦਾਮ ਦੰਡ ਭੇਦ ਦਾ ਇੱਕ ਹਿੱਸਾ ਆ ਵੀ ਲੋਕਤੰਤਰ ਜਿਹੜਾ ਚੌਥਾ ਥੰਮ੍ਹ ਆ, ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਲਓ। ਦੁਰ ਫਿੱਟੇ ਮੂੰਹ ਤੁਹਾਡੇ ਇਸ ਲੋਕਤੰਤਰ ਦਾ। ਪੁਲਿਸ ਵਾਲੇ ਕਹਿੰਦੇ ਜੀ ਤੁਸੀਂ ਜੀ ਦੂਜੀ ਨਹੀਂ ਧਾਰਾ ਲੱਗਦੀ, ਇੰਨੇ ਕੁ 'ਚ ਬੜਾ। ਤੇ ਫਿਰ ਇਹ ਜਿਹੜੇ ਥਾਣੇ ਬਣਾਏ ਆ, ਪਸ਼ੂ ਬੰਨ੍ਹਣ ਨੂੰ ਬਣਾਏ ਆ, ਖੁਰਲੀਆਂ ਬਣਾ ਲਓ ਉੱਥੇ। 4 ਘੰਟੇ ਬਾਅਦ ਪੁਲਿਸ ਵਾਲੇ ਪਹੁੰਚ ਰਹੇ ਆ। ਸੋ ਗੱਲਾਂ ਬਹੁਤ ਨੇ। ਇਹ ਤਾਕਤ, ਇਹ ਅਹੁਦੇਦਾਰੀਆਂ, ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਨਹੀਂ ਹੁੰਦਾ। ਉਹ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਨੂੰ ਚਲਾ ਹੋਤਾ, ਮੁੜ ਕੇ ਪਤਾ ਨਹੀਂ ਲੱਗੇ, ਕਿਤੇ 1.5 ਸਾਲ ਨੂੰ ਤੁਹਾਡੇ ਮਗਰ ਲੋਕ ਪਏ ਫਿਰਨ। ਸੋ ਭਾਈ, ਆਪਦੀ ਇੱਜ਼ਤ ਸਾਰਿਆਂ ਦੀ ਆਪਦੇ ਹੱਥ ਆ, ਆਪਣੀ ਆਪੇ ਹੱਥ ਹੈ, ਮੇਰੀ ਮੇਰੇ ਹੱਥ ਹੈ, ਤੁਹਾਡੀ ਤੁਹਾਡੇ ਹੱਥ ਹੈ, ਝਾੜੂ ਮਹਿਕਮੇ ਦੀ ਝਾੜੂ ਵਾਲੇ ਹੱਥ ਆ। ਪਹਿਲਾਂ ਵਾਲਿਆਂ ਨੇ ਵੀ ਤੁਹਾਨੂੰ ਯਾਦ ਆ ਨਾ, ਪੰਨੂ ਸਾਹਿਬ ਤੇ ਇਹਨਾਂ ਨੇ ਝੂਠਾ ਬਲਾਤਕਾਰ ਦਾ ਕੇਸ ਪਵਾਤਾ ਸੀ। ਪੱਤਰਕਾਰ ਦੇ ਖਿਲਾਫ ਇਹਨਾਂ ਕੋਲ ਦੋ ਤਿੰਨ ਚੀਜ਼ਾਂ ਹੀ ਹੁੰਦੀਆਂ। ਇੱਕ ਜੀ ਪੈਸੇ ਮੰਗਦਾ, ਕਹਿ ਦਿਓ ਇਹਦਾ ਕਿਹੜਾ ਸਬੂਤ ਚਾਹੀਦਾ, ਚਲੋ ਮੰਗਣ ਵਾਲੇ ਮੰਗੀ ਵੀ ਜਾਂਦੇ ਹੋਣਗੇ। ਦੂਜਾ ਜੀ ਕਹਿ ਦਿਓ ਜੀ ਇਹਨਾਂ ਤੇ ਬੀਬੀ ਦੀ ਇੱਜ਼ਤ ਨੂੰ ਹੱਥ ਪਾਇਆ। ਲੋ ਇੱਥੇ ਇਦਾਂ ਦੀਆਂ ਚੀਜ਼ਾਂ ਆਮ ਹੁੰਦੀਆਂ। ਸੋ ਭਾਈ ਇੱਕੋ ਹੀ ਗੱਲ ਆ, ਤਗੜੇ ਰਹੋ। ਇਹ ਅਜੇ ਸ਼ੁਰੂਆਤ ਆ। ਜਿਸ ਤਰ੍ਹਾਂ ਵੀਰ ਪਹਿਲਾਂ ਬੋਲ ਕੇ ਗਿਆ, ਉਹਨਾਂ ਤੇ ਹੀ ਹੋਇਆ, ਸਾਡੇ ਤੇ ਵੀ ਹੋਇਆ, ਹੋਣਾ ਵੀ ਹੈ। ਸੋ ਕਾਇਮ ਰਹੋ।